ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਖ ਮਹੱਲਾ ਪਹਿਲਾ ਚੌਥਕੇ ਮਾਏ ਬਾਪ ਕੋ ਬੇਟਾ ਨੀ ਕਾ ਸਸੋਰਾ ਚਤਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਪਾਈ ਕਉ ਆਕ ਪਾਈ ਮਾਇ ਬਾਪ ਕੋ ਬੇਟਾ ਨਿਕਾ ਸਸੁਰ ਚਤਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਪਾਈ ਕਾ ਆਤ ਪਾਈ ਹੁਕਮ ਪਿਆ ਬਾਹਰ ਘਰ ਛੋਟਿਆ ਖੇਨ ਮਹ ਭਈ ਪਰਾਈ ਨਾਮ ਦਾਨ ਇਸ ਨਾਨ ਨਾ ਮਨ ਮੁਖ ਇਤ ਤਾਨੇ ਤੂੜੇ ਤੁਮਾਈ ਮਨਮਾਨਿਆ ਨਾਮ ਸਖਾਈ ਪਾਇ ਪਰਉ ਗੁਰ ਕੈ ਬਲ ਹਾਰੇ ਜਿਨ ਸਾਚੀ 부ਝ ਬੁਝਾਈ ਰਹਾਉ ਜਾਗ ਸਿਓ ਝੂਠ ਪ੍ਰੀਤ ਮਨ ਬੇਦੇਆ ਜਾਨ ਸਿਓ ਵਾਦਰ ਚਾਈ ਮਾਇਆ ਮਗਨ ਅਹਨਿਸ ਮਗ ਜੋ ਹੈ ਨਾਮ ਨਲੇ ਵ ਮਰੇ ਬਿਖ ਖਾਈ ਗੰਧੜ ਵਣ ਰੱਤਾ ਹਿਤ ਕਾਰੀ ਸਬਦ ਸੁਰਤ ਨ ਆਈ ਰੰਗ ਨਰਾਤਾ ਰਾਸ ਨਹੀਂ ਬੀਦਿਆ ਮਨ ਮੁਖੇ ਪਤ ਗਵਾਈ ਸਾਦ ਸਬਾ ਮਹ ਸਹਜ ਨਾ ਟਾਖਿਆ ਜਿਹ ਬਾ ਰਾਸ ਨਹੀਂ ਰਾਈ ਮਨ ਤਾਨ ਧਨ ਆਪਣਾ ਕਰ ਜਾਣਿਆ ਘਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਅੰਧਿਆਰਾ ਘਰ ਦਰ ਦਿਸੈ ਨਾ ਪਾਈ ਜਮਦਾਰ ਬਾਦ ਦਾ ਠੌਰ ਨਾ ਪਾਵੇ ਆਪੋਨਾ ਕੀਆ ਕਮਾਈ ਨਦਰ ਕਰੇ ਤਾ ਅੱਖੀ ਵੇਖਾ ਕਹਿਣਾ ਕਥਨ ਨਾ ਜਾਈ ਕੰਨੀ ਸਾਨਾ ਸੋਣਾ ਸਬਦ ਸਦਾਹੀ ਅੰਮ੍ਰਿਤ ਰਿਦਾ ਵਸਾਈ ਨਿਰਪਾਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸਮਾਈ ਨਾਨਕ ਗੁਰ ਵਿਣ ਭਰਮ ਨ ਭਾਗੇ ਸੱਚੇ ਨਾਮੇ ਵਡਿਆਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸਮਾਈ ਮਾਨਕ ਗੁਰਵਿੰਨ ਭਰਮ ਨ ਭਾਗੇ ਸੱਚੇ ਨਾਮੇ ਵੜਿਆਈ ਵਾਹੀ ਗੁਰੂ ਜੀ ਕਾ ਘਰਸਾ ਵਾਹੀ ਗੁਰੂ ਜੀ ਕੀ ਫਤਿਹ